Waheguru ji ਕਾ ਖਾਲਸਾ, Waheguruji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਕਿਰਪਾ ਕਰਕੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਭਾਈ ਜੱਗਾ ਜੀ ਦੀ ਇੱਕ ਬਹੁਤ ਹੀ ਖੂਬਸੂਰਤ sakhi. ਸੋ sakhi ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਜਰੂਰ ਸੁਣਿਓ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਲਿਖ ਕੇ, Waheguru ਲਿਖ ਕੇ ਹਾਜ਼ਰੀ ਜਰੂਰ ਲਗਵਾਇਓ ਤੇ ਇਸ sakhi ਨੂੰ ਹੋਰ ਭੈਣ ਭਰਾਵਾਂ ਦੇ ਨਾਲ ਵੀ ਜਰੂਰ ਸਾਂਝਾ ਕਰਿਓ। ਤੇ ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ sakhi ਦੀ ਸ਼ੁਰੂਆਤ। ਭਾਈ ਜੱਗਾ ਸਿੰਘ ਜੀ ਬੜੇ ਪ੍ਰੇਮ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦਿਨ ਰਾਤ ਕਰਦੇ। ਗੁਰੂ ਸਾਹਿਬ ਵੀ ਉਹਨਾਂ ਦੇ ਪ੍ਰੇਮ ਦੇ ਵੱਸ ਹੋਏ ਉਹਨਾਂ ਤੇ ਬਹੁਤ ਹੀ ਦਇਆ ਕਰਦੇ ਅਤੇ ਚੰਗੀ ਚੀਜ਼ ਉਹਨਾਂ ਨੂੰ ਬਖਸ਼ਦੇ, ਭਾਵੇਂ ਉਹ ਅੱਗੇ ਹੋਰ ਲੋਕਾਂ ਨੂੰ ਦੇ ਦਿੰਦੇ, ਪਰ ਇਸ ਕਰਕੇ ਜਿਹੜੇ ਹੋਰ ਈਰਖਾਲੂ ਸੀ ਉਹਨਾਂ ਨਾਲ ਬਹੁਤ ਹੀ ਈਰਖਾ ਰੱਖਦੇ। ਜਦ ਉਹ ਕਿਸੇ ਵੇਲੇ ਇਕੱਲਾ ਹੁੰਦਾ ਤਾਂ ਈਰਖਾ ਕਰਨ ਵਾਲੇ ਦੁਸ਼ਟ ਉਸ ਨੂੰ ਗਾਲੀਆਂ ਦਿੰਦੇ ਤੇ ਥੱਪੜ ਮਾਰਦੇ, ਪਰ ਕਦੇ ਵੀ ਉਹ ਗੁਰੂ ਜੀ ਕੋਲ ਉਹਨਾਂ ਦੀ ਬੁਰਾਈ ਨਾ ਕਰਦਾ ਤੇ ਨਾ ਹੀ ਉਹਨਾਂ ਨੂੰ ਬੁਰਾ ਭਲਾ ਕਹਿੰਦਾ, ਕੇਵਲ ਗੁਰੂ ਭਗਤੀ ਵਿੱਚ ਹੀ ਲੀਨ ਰਹਿੰਦਾ। ਇੱਕ ਦਿਨ ਉਹਨਾਂ ਈਰਖਾਲੂਆਂ ਨੇ ਅੰਮ੍ਰਿਤ ਵੇਲੇ ਸਲਾਹ ਕਰਕੇ ਭਾਈ ਜੱਗਾ ਸਿੰਘ ਨੂੰ ਬਹੁਤ ਹੀ ਕੁੱਟਿਆ ਮਾਰਿਆ ਤੇ ਨਾਲੇ ਡੇਰੇ ਵਿੱਚੋਂ ਜਿੱਥੇ ਭਾਈ ਜੱਗਾ ਸਿੰਘ ਜੀ ਰਹਿੰਦੇ ਸੀ ਉਸ ਦਾ ਸਭ ਸਮਾਨ ਖੋਹ ਲਿਆ। ਅਤੇ ਜਦ ਇਹ ਹਾਲ ਗੁਰੂ ਜੀ ਨੇ ਹੋਰ ਸਿੱਖਾਂ ਤੋਂ ਸੁਣ ਕੇ ਜੱਗਾ ਸਿੰਘ ਨੂੰ ਪੁੱਛਿਆ ਕਿ ਤੈਨੂੰ ਕਿਹਨੇ ਮਾਰਿਆ ਏ, ਤਾਂ ਤੇਰਾ ਡੇਰਾ ਕਿਹਨੇ ਲੁੱਟਿਆ ਏ? ਤਾਂ ਜੱਗਾ ਸਿੰਘ ਨੇ ਆਖਿਆ ਕਿ ਗੁਰੂ ਪਾਤਸ਼ਾਹ ਜੀ, ਮੈਨੂੰ ਕਿਸੇ ਨੇ ਨਹੀਂ ਮਾਰਿਆ ਤੇ ਨਾ ਹੀ ਕਿਸੇ ਨੇ ਮੇਰਾ ਕੁਝ ਲੁੱਟਿਆ ਏ। ਮੇਰਾ ਕੋਈ ਵੀ ਵੈਰੀ, ਕੋਈ ਵੀ ਮਿੱਤਰ ਨਹੀਂ। ਆਪ ਦਾ ਹੀ ਰੂਪ ਸਭ ਵਿੱਚ ਨਜ਼ਰ ਆਉਂਦਾ ਹੈ, ਦੂਸਰਾ ਕੋਈ ਨਹੀਂ। ਮਾਰਨ ਵਾਲਾ ਤੇ ਮਾਰ ਖਾਣ ਵਾਲਾ, ਲੁੱਟਣ ਵਾਲਾ, ਲੁਟਾਉਣ ਵਾਲਾ ਸਭ ਤੂੰ ਹੀ ਏ। ਇਹ ਬਚਨ ਸੁਣ ਕੇ ਸਾਰੀ ਸੰਗਤ ਸਮੇਤ ਗੁਰੂ ਸਾਹਿਬ ਜੀ ਬਹੁਤ ਹੀ ਖੁਸ਼ ਹੋਏ ਤੇ ਸਾਹਿਬ ਜੀ ਨੇ ਫਰਮਾਇਆ ਕਿ ਇਹ ਨਿਰਮਲ ਹਿਰਦੇ ਵਾਲਾ ਗਿਆਨੀ ਪੁਰਖ ਹੈ। ਭਾਈ ਸਿੱਖੋ, ਇਹੋ ਜਿਹੇ ਪੁਰਖ ਨਾਲ ਵਾਦ ਵਿਵਾਦ ਕਰਨਾ ਜਾਣ ਬੁੱਝ ਕੇ ਨਰਕ ਵਿੱਚ ਪੈਣਾ ਏ। ਇਸੇ ਘੜੀ ਗੁਰੂ ਜੀ ਨੇ ਇੱਕ ਪੱਥਰ ਬੀਨ ਤੇ ਇੱਕ ਪਤਾਸਾ ਤੇ ਤਿੰਨ ਪਾਣੀ ਦੇ ਬਰਤਨ ਮੰਗਵਾਏ ਫਿਰ ਇੱਕ ਬਰਤਨ ਵਿੱਚ ਪੱਥਰ, ਇੱਕ ਵਿੱਚ ਮਿੱਟੀ ਦੀ ਡੀਮ, ਇੱਕ ਵਿੱਚ ਪਤਾਸਾ ਪਾ ਕੇ ਦੋ ਘੜੀ ਪਿੱਛੋਂ ਤਿੰਨਾਂ ਚੀਜ਼ਾਂ ਨੂੰ ਬਾਹਰ ਕੱਢਣ ਦਾ ਹੁਕਮ ਦਿੱਤਾ। ਪੱਥਰ ਜੋ ਥੋੜਾ ਗਿੱਲਾ ਸੀ, ਪਾਣੀ ਚੋਂ ਬਾਹਰ ਨਿਕਲਦੇ ਕੁਝ ਪਲ ਵਿੱਚ ਹੀ ਹਵਾ ਲੱਗਣ ਨਾਲ ਸੁੱਕ ਗਿਆ। ਡੀਮ ਗਾਰਾ ਬਣ ਪਾਣੀ ਦੇ ਥੱਲੇ ਬੈਠ ਗਈ। ਪਤਾਸੇ ਦਾ ਨਿਸ਼ਾਨ ਨਾ ਰਿਹਾ, ਉਹ ਪਾਣੀ ਵਿੱਚ ਘੁਲ ਕੇ ਪਾਣੀ ਦਾ ਹੀ ਰੂਪ ਹੋ ਗਿਆ। ਤਾਂ ਗੁਰੂ ਜੀ ਨੇ ਆਖਿਆ, ਭਾਈ ਸਿੱਖੋ, ਤਿੰਨ ਤਰ੍ਹਾਂ ਦੀ ਬਿਰਤੀ ਦੇ ਲੋਕ ਹੁੰਦੇ ਹਨ। ਇੱਕ ਪੱਥਰ ਵਾਂਗ ਹੁੰਦੇ ਹਨ ਜੋ ਰਹਿੰਦੇ ਵੀ ਸੰਗਤ ਵਿੱਚ ਹਨ, ਬਾਣੀ ਵੀ ਸੁਣਦੇ ਹਨ ਤੇ ਪੜ੍ਹਦੇ ਵੀ ਹਨ, ਪਰ ਕਈ ਸਾਲਾਂ ਬਾਅਦ ਵੀ ਬਾਣੀ ਨਾਲ ਭਿੱਜਦੇ ਨਹੀਂ, ਪੱਥਰ ਦੇ ਪੱਥਰ ਹੀ ਰਹਿੰਦੇ ਹਨ। ਤੇ ਕਈ ਦੂਸਰੇ ਮਿੱਟੀ ਦੇ ਤਰ੍ਹਾਂ ਹੁੰਦੇ ਹਨ। ਮਿੱਟੀ ਪਾਣੀ ਵਿੱਚ ਘੁਲ ਤਾਂ ਜਾਂਦੀ ਹੈ ਪਰ ਆਪਣੀ ਹੋਂਦ ਨਹੀਂ ਛੱਡਦੀ, ਭਾਵ ਪਾਣੀ ਵਿੱਚ ਘੁਲ ਕੇ ਗਾਰਾ ਬਣ ਜਾਂਦੀ ਹੈ। ਤੀਸਰੇ ਉਹ ਗੁਰਮੁਖ ਹੁੰਦੇ ਹਨ ਜੋ ਪਤਾਸੇ ਵਾਂਗ ਪਾਣੀ ਵਿੱਚ ਘੁਲ ਕੇ ਪਾਣੀ ਦਾ ਹੀ ਰੂਪ ਹੋ ਜਾਂਦੇ ਹਨ। ਸੱਚੇ ਸ਼ਰਧਾਲੂ ਸਿੱਦਕੀ ਸਿੱਖ ਨਿਸ਼ਕਾਮ ਸੇਵਾ ਭਗਤੀ ਕਰਦੇ ਹੋਏ ਜੋ ਗੁਰੂ ਦੀ ਬਾਣੀ ਨਾਲ ਪ੍ਰੇਮ ਰੱਖਦੇ ਹਨ, ਉਹ ਤਾਂ ਗੁਰੂ ਜੀ ਦੇ ਰੂਪ ਵਿੱਚ ਪਤਾਸੇ ਵਾਂਗ ਅਭੇਦ ਹੋ ਜਾਂਦੇ ਹਨ। ਕਾਮਨਾ ਰੱਖ ਕੇ ਸੇਵਾ ਕਰਨ ਵਾਲੇ ਮਿਲ ਤਾਂ ਜਾਂਦੇ ਹਨ ਪਰ ਅਭੇਦ ਨਹੀਂ ਹੁੰਦੇ। ਮਿੱਟੀ ਵਾਂਗੂ ਮਿਲੇ ਵੀ ਤੇ ਵੱਖਰੇ ਵੀ ਦੋਹੀਂ ਪਾਸੇ ਰਹਿੰਦੇ ਹਨ। ਜਿਹੜੇ ਲੋਕ ਬਸ ਦਿਖਾਵੇ ਦੀ ਸੇਵਾ ਭਗਤੀ ਕਰਦੇ ਹਨ, ਉਹ ਪੱਥਰ ਵਾਂਗ ਭਿੱਜੇ ਹੋਏ ਨਜ਼ਰ ਤਾਂ ਆਉਂਦੇ ਹਨ ਪਰ ਵਿੱਚੋਂ ਸੁੱਕੇ ਰਹਿੰਦੇ ਹਨ। ਸੋ ਇਹ ਸੀਗੀ ਜੀ ਅੱਜ ਦੀ ਪਿਆਰੀ ਜਿਹੀ sakhi ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਜੱਗਾ ਸਿੰਘ ਜੀ ਦੀ। ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਦਾਂ ਦੀਆਂ ਵੀਡੀਓਜ਼ ਨੂੰ ਤੁਸੀਂ ਦੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮੋਟੀਵੇਸ਼ਨਲ ਵੀਡੀਓਜ਼, ਗੁਰਬਾਣੀ ਨਾਲ ਰਿਲੇਟਡ ਵੀਡੀਓਜ਼ ਅਸੀਂ ਆਲਵੇਜ਼ ਇਸ ਚੈਨਲ ਤੇ ਅਸੀਂ ਅਪਲੋਡ ਕਰਦੇ ਹਾਂ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।